ਹਕੂਮਤ ਨੇ ਟੈਂਕ ਚੜਾਏ ਸਾਡੇ ਸਭ ਤੋਂ ਮੁਕੱਦਸ ਸਥਾਨ ਤੇ ਇਹ ਗੱਲ ਪ੍ਰਤੱਖ ਰੂਪ ਚ ਸਾਡੇ ਸਮਝ ਆ ਗਈ ਵੀ ਜੇ ਇੱਥੋਂ ਤੱਕ ਜਾ ਸਕਦੇ ਆ ਫਿਰ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਹੁਣ ਉਸ ਵੇਲੇ ਤੱਕ ਸੰਤ ਆਪ ਦਮਦਮੀ ਟਕਸਾਲ ਦੇ ਮੁਖੀ ਸੀ ਤੇ ਟਕਸਾਲ ਦੀ ਇੱਕ ਪਰੰਪਰਾ ਸੀ ਵੀ ਜਦੋਂ ਵੀ ਕੋਈ ਮੁਖੀ ਜਾਂਦਾ ਜਾਂ ਅਕਾਲ ਚਲਾਣਾ ਕਰਦੇ ਆ ਅਗਲਾ ਮੁਖੀ ਥਾਪ ਜਾਂਦੇ ਆ ਸੰਤਾਂ ਨੇ ਅਗਲਾ ਮੁਖੀ ਵੀ ਨਹੀਂ ਥਾਪਿਆ ਇਹਦੇ ਪਿੱਛੇ ਕਾਰਨ ਸੀ ਇਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਇਹ ਸੀ ਕਿਉਂਕਿ ਇਹ ਗੱਲ ਸੰਤਾਂ ਨੂੰ ਸਮਝ ਆ ਚੁੱਕੀ ਸੀ ਵੀ ਜਿਹੜੀ ਲੜਾਈ ਆ ਉਹ ਸਾਡੀਆਂ ਸੰਸਥਾਵਾਂ ਦੀ ਜਾਂ ਸਾਡੀਆਂ ਆਰਗੇਨਾਈਜੇਸ਼ਨਸ ਦੀ ਜਾਂ ਪਾਰਟੀਆਂ ਦੀ ਜਾਂ ਟਕਸਾਲਾਂ ਦੀ ਲੜਾਈ ਨਹੀਂ ਆ ਲੜਾਈ ਇਹ ਤਾਂ ਉੱਤੇ ਉੱਠ ਚੁੱਕੀ ਆ ਹੁਣ ਤਾਂ ਸਾਰੀ ਕੌਮ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਊ ਟਕਸਾਲਾਂ ਦਾ ਮੁਖੀ ਥਾਪ ਕੇ ਮੈਂ ਇੱਕ ਟਕਸਾਲ ਦੀ ਲੜਾਈ ਨਹੀਂ ਲੜ ਰਿਹਾ ਇਹ ਤਾਂ ਕੌਮ ਨੂੰ ਲੜਾਈ ਲੜਨੀ ਪਊਗੀ ਹੁਣ ਇਸੇ ਕਰਕੇ ਵਾਰ-ਵਾਰ ਕਹਿੰਦੇ ਰਹੇ ਇਹ ਗਲਮ ਲਾਉਣੀ ਪੈਣੀ ਆ ਸਾਨੂੰ ਜਿਹੜੀ ਗੁਲਾਮੀ ਸਾਡੇ ਮਾਨਸਿਕ ਤੇ ਸ਼ਰੀਰਕ ਰੂਪ ਚ ਵੀ ਅਸੀਂ ਹੰਡਾ ਰਹੇ ਹਾਂ ਕਿਉਂਕਿ ਜਦੋਂ ਜੀ ਕਰਦਾ ਸਾਡੇ ਤੇ ਕੇਸ ਪਾ ਦਿੰਦੇ ਆ ਜਦੋਂ ਆਪਦੇ ਹੱਕ ਲੈਣ ਨਿਕਲਦੇ ਆ ਉਦੋਂ ਹੀ ਯੂਪੀਏ ਲੱਗਦਾ ਜਦੋਂ ਆਪਦੀ ਕੌਮੀਅਤ ਦੀ ਗੱਲ ਕਰਦੇ ਆ ਉਦੋਂ ਹੀ ਯੂਪੀਏ ਲਾ ਦਿੰਦੇ ਆ ਜੇਲ੍ਹਾਂ ਚ ਸਿੱਟ ਦਿੰਦੇ ਆ ਸੋ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਹੁੰਦੀਆਂ ਜਿੱਥੇ ਤੁਸੀਂ ਆਪਦੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ ਪਰ ਸਰਹੱਦਾਂ ਤੇ ਜਾ ਕੇ ਜੇ ਤੁਸੀਂ ਲੜੋਗੇ ਫਿਰ ਤੁਹਾਨੂੰ ਦੇਸ਼ ਭਗਤ ਕਹਿਣਗੇ ਜੇ ਆਪਦੇ ਹੱਕਾਂ ਲਈ ਲੜੋਗੇ ਤਾਂ ਫਿਰ ਤੁਹਾਨੂੰ ਦੇਸ਼ ਧਰੋਹੀ ਕਹਿਣਗੇ ਸੋ ਲੜਾਈ ਸਾਡੀਆਂ ਪਾਰਟੀਆਂ ਤੋਂ ਸਾਡੀ ਆਰਗੇਨਾਈਜੇਸ਼ਨਸ ਤੋਂ ਸਾਡੀਆਂ ਸੰਸਥਾਵਾਂ ਤੋਂ ਉੱਤੇ ਉੱਠ ਚੁੱਕੀ ਆ ਕੌਮ ਨੂੰ ਲੜਾਈ ਇਕਜੁੱਟ ਹੋ ਕੇ ਲੜਨੀ ਪੈਣੀ ਆ ਪਰ ਕਿੰਨੇ ਤਰ੍ਹਾਂ ਦੇ ਵਖਰੇਵੇਂ ਕਿੰਨੀਆਂ ਪਾਰਟੀਆਂ ਕਿੰਨੀਆਂ ਆਰਗੇਨਾਈਜੇਸ਼ਨਸ ਆਪਸ ਵਿੱਚ ਅਸੀਂ ਕਿੰਨੀਆਂ ਵੰਡਾਂ ਚ ਵੰਡੇ ਗਏ ਆ ਜਦੋਂ ਤੱਕ ਇਹ ਗੱਲ ਸਾਡੇ ਸਮਝ ਨਹੀਂ ਆਉਗੀ ਉਦੋਂ ਤੱਕ ਅਸੀਂ ਇਸ ਤਰ੍ਹਾਂ ਹੀ ਖੁਆਰ ਹੁੰਦੇ ਰਹਾਂਗੇ ਜਦੋਂ ਤੱਕ ਸਾਨੂੰ ਇਹ ਨਹੀਂ ਸਮਝ ਆਊਗਾ ਵੀ ਜਿਹੜਾ ਦੁਸ਼ਮਣ ਆ ਉਹ ਵਾਕਈ 라ਵਣ ਵਾਂਗੂ ਦੇ 10 ਸਿਰ ਆ ਕਦੇ ਉਹ ਕਾਂਗਰਸ ਦੇ ਰੂਪ ਚੋਂਦਾ ਕਦੇ ਬੀਜੇਪੀ ਦੇ ਰੂਪ ਚੋਂਦਾ ਕਦੇ ਆਮ ਆਦਮੀ ਪਾਰਟੀ ਦੇ ਰੂਪ ਚੋਂਦਾ ਕਦੇ ਸਾਡੇ ਚੋਂ ਹੀ ਸਾਡੇ ਬੰਦੇ ਉਸ ਦਰਵਣ ਦੇ ਇੱਕ ਸਿਰ ਨੂੰ ਰਿਪਰੈਜ਼ੈਂਟ ਕਰਦੇ ਆ ਸਾਨੂੰ ਦੁਸ਼ਮਣ ਦੀ ਪਛਾਣ ਨਹੀਂ ਹੈ ਹੀ ਨਹੀਂ ਸਾਨੂੰ ਦੁਸ਼ਮਣ ਦੀ ਪਛਾਣ ਕਰਨੀ ਪਊ ਤੇ ਸਾਨੂੰ ਆਪਦੇ ਜਰਨੈਲਾਂ ਦੀ ਵੀ ਪਛਾਣ ਕਰਨੀ ਪਊ ਤੇ ਕੌਮ ਦੇ ਅੰਦਰ ਜਿਹੜੀਆਂ ਅੱਜ ਵੱਖਰੇ ਨੇ ਤੇ ਵੰਡਾਂ ਠੀਕ ਆ ਉਹ ਐਗਜ਼ਿਸਟ ਕਰ ਰਹੀਆਂ ਪਰ ਉਹ ਤੋਂ ਉੱਤੇ ਉੱਠਣਾ ਪਊਗਾ ਜੇ ਉਹ ਤੋਂ ਉੱਤੇ ਨਹੀਂ ਉੱਠੇ ਹੁਣ ਇੱਕ ਇੱਥੇ ਆਪਾਂ ਇੱਕ ਐਗਜ਼ੈਂਪਲ ਅੱਜ ਦੀ ਜੋ ਪ੍ਰੈਜ਼ੈਂਟ ਸਿਚੁਏਸ਼ਨ ਚ ਦੇਖਦੇ ਆ ਉਹ ਇਹ ਆ ਵੀ ਜਦੋਂ ਜਦੋਂ ਬਾਦਲ ਸਾਹਿਬ ਸੈਂਟਰ ਦੇ ਨਾਲ ਚੱਲੇ ਸੈਂਟਰ ਉਹਨਾਂ ਨੂੰ ਵਰਤਦਾ ਰਿਹਾ ਇੱਕ ਸਮਾਂ ਇਹ ਆ ਗਿਆ ਸੈਂਟਰ ਨੂੰ ਇਹ ਲੱਗਿਆ ਵੀ ਇਹਨਾਂ ਨੂੰ ਹੁਣ ਖਤਮ ਕਰੋ ਨਵੀਂ ਧਿਰ ਖੜੀ ਕਰਦੇ ਆਂ ਉਹਨਾਂ ਤੋਂ ਪੰਥ ਵਿਰੋਧੀ ਕੰਮ ਕਰਾ ਕੇ ਉਹਨਾਂ ਨੂੰ ਹੀ ਖਤਮ ਕਰਾ ਕੇ ਸੋ ਇਹਦੇ ਨਾਲ ਹੋਇਆ ਕਿ ਉਹਨਾਂ ਨੂੰ ਤਾਂ ਖਤਮ ਕਰਾ ਗਏ ਪਰ ਪੰਥਕ ਸਪੇਸ ਜਿਹੜੀ ਪਈ ਸੀ ਜਿੱਥੇ ਮਾਨ ਸਾਹਿਬ ਨੂੰ ਇੱਕ ਕੋਨੇ 'ਚ ਧੱਕ ਤੇ ਧੱਕ ਕੇ ਲੈ ਗਏ ਸੀ ਕਿਉਂ ਕਿ ਮਾਨ ਸਾਹਿਬ ਬੇਦਾਗ ਸਖਸ਼ੀਅਤ ਪਿਛਲੇ 40 ਸਾਲਾਂ ਤੋਂ ਸਾਡਾ ਸੰਘਰਸ਼ ਕਰ ਰਹੇ ਆ ਪਰ ਸਾਡੇ ਅੱਗੇ ਉਹਨਾਂ ਨੇ ਕਦੇ ਪ੍ਰੈਜ਼ੈਂਟ ਹੀ ਨਹੀਂ ਕੀਤੇ ਹਮੇਸ਼ਾ ਪ੍ਰੈਜ਼ੈਂਟ ਇੱਕ ਇਸ ਤਰ੍ਹਾਂ ਕਰਦੇ ਰਹੇ ਵੀ ਇਹਨੂੰ ਤਾਂ ਸਿਆਸਤ ਹੀ ਨਹੀਂ ਆਉਂਦੀ ਜਿਵੇਂ ਉਹਨਾਂ ਨੂੰ ਸਾਰਿਆਂ ਨੂੰ ਸਿਆਸਤ ਆਉਂਦੀ ਹੈ ਤੇ ਮਾਨ ਸਾਹਿਬ ਨੂੰ ਨਹੀਂ ਆਉਂਦੀ ਮਾਨ ਸਾਹਿਬ ਨੇ 40 ਸਾਲਾਂ ਤੋਂ ਸਾਡੀ ਕੌਮੀਅਤ ਨੂੰ ਵੀ ਚੱਕੀ ਰੱਖਿਆ ਸਾਡੇ ਹੱਕਾਂ ਦੀ ਆਵਾਜ਼ ਵੀ ਬੁਲੰਦ ਕੀਤੀ ਸਾਡੀ ਸੋਵਰਨਿਟੀ ਸਾਡੇ ਪਾਤਸ਼ਾਹੀ ਦਾਅਵੇ ਨੂੰ ਵੀ ਚੱਕੀ ਰੱਖਿਆ ਉਹਦੇ ਰਾਖੀ ਕਰਦੇ ਰਹੇ ਪਰ ਸਾਡੀ ਪਛਾਣ ਚ ਇਹ ਗੱਲ ਨਹੀਂ ਆਈ ਸਾਡੀ ਸਮਝ ਚ ਇਹ ਗੱਲ ਨਹੀਂ ਆਈ ਫਿਰ ਜਿਹੜੀ ਪੰਥਕ ਤੇਰ ਇੱਥੇ ਰਾਜ ਕਰਦੀ ਰਹੀ ਉਹਨਾਂ ਨੂੰ ਪੰਥ ਦੇ ਖਿਲਾਫ ਵਰਤ ਕੇ ਉਹਨਾਂ ਨੂੰ ਖਤਮ ਕਰਤਾ ਜੇ ਉਹ ਖਤਮ ਹੋਏ ਇਹਦਾ ਮਤਲਬ ਉਹ ਸਪੇਸ ਉਹ ਜਗ੍ਹਾ ਖਾਲੀ ਹੋਈ ਤੇ ਅੱਜ ਉਹ ਜਗ੍ਹਾ ਜਿਹੜੀ ਖਾਲੀ ਹੋ ਗਈ ਆ ਉਹਨੂੰ ਕੋਈ ਤਨ ਤਕ ਤੇਰ ਭਰੂਗੀ ਜਾਂ ਸਰਕਾਰ ਦੀ ਕੋਈ ਤਰ ਭਰੂਗੀ ਇਹ ਸਪੇਸ ਤਾਂ ਭਰੀ ਜਾਣੀ ਆ ਹੁਣ ਸਰਕਾਰ ਦਾ ਦਮ ਇਹ ਲੱਗਿਆ ਹੋਇਆ ਵੀ ਸਾਡੀ ਤੇ ਉਸ ਸਪੇਸ ਨੂੰ ਭਰੇ ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਜਿਹੜੇ ਹੱਥਾਂ 'ਚ ਝਾੜੂ ਜੇ ਲੈ ਕੇ ਆ ਗਲੀਆਂ ਨਾਲੀਆਂ ਸਿੰਬਰੀ ਜਾਂਦੇ ਆ ਸਾਨੂੰ ਤਾਂ ਸਾਡੇ ਗੁਰੂ ਨੇ ਖਾਸ ਬਣਾਇਆ ਅਸੀਂ ਆਮ ਨਹੀਂ ਆ ਜਦੋਂ ਇਹ ਪੰਥ ਸਾਜਿਆ ਗਿਆ ਉਹ ਬੜਾ ਖਾਸ ਵਰਤਾਰਾ ਸੀ ਉਹ ਆਮ ਵਰਤਾਰਾ ਨਹੀਂ ਸੀ ਠੀਕ ਆ ਜਿਹੜੇ ਆਮ ਮਨੁੱਖਾ ਜਾਂ ਆਮ ਤੋਂ ਵੀ ਕੋਈ ਜੇ ਥੱਲੇ ਹੁੰਦਾ ਜਿਹਨੂੰ ਇਹ ਸਮਝਦੇ ਆਪਾਂ ਤਾਂ ਮਨੁੱਖ ਨੂੰ ਆਮ ਸਮਝਦੇ ਹੀ ਨਹੀਂ ਉਹ ਤਾਂ ਆਮ ਆਪ ਦੇ ਆਪ ਨੂੰ ਕਹਿ ਸਕਦੇ ਆ ਜਿਹੜੇ ਹੋਣ ਹੀ ਖਾਸ ਜਿਦੇ ਚ ਗੋਣੀ ਪ੍ਰਮਾਤਮਾ ਨੇ ਅਕਾਲ ਪੁਰਖ ਵੈਗਰੂ ਨੇ ਆਪਦੇ ਪਾਏ ਹੋਣ ਉਹ ਆਮ ਕਿਵੇਂ ਹੋ ਸਕਦੇ ਆ ਉਹ ਕੌਮ ਕਿਵੇਂ ਆਮ ਹੋ ਸਕਦੀ ਆ ਜਿਹਨੇ ਮਿੱਥ ਸਿਰ ਚ ਹੁਣ ਉਹ ਕਾਮਨੀ ਆਮ ਹੋ ਸਕਦੀ ਇਹ ਧਰਤੀ ਨੂੰ ਆਪਾਂ ਜੇ ਕਹਿ ਦਈਏ ਤਾਂ ਆਮ ਧਰਤੀ ਆ ਹੋ ਸਕਦੀ ਹੈ ਜਿੱਥੇ ਸੈਬਜਾਦਿਆਂ ਦੀ ਸ਼ਹਾਦਤ ਇਸ ਕਦਰ ਐਡੀ ਵੱਡੀ ਸ਼ਹਾਦਤ ਉਹ ਕੁਰਬਾਨੀ ਹੋਈ ਹੋਵੇ ਇਹ ਆਮ ਧਰਤੀ ਕਿਵੇਂ ਹੋ ਸਕਦੀ ਆ ਬਲੇ ਸੋਨਿਆ ਸਤਿ ਸ੍ਰੀ ਅਕਾਲ ਸੋ ਫਿਰ ਉਸੇ ਤਰ੍ਹਾਂ ਇੱਥੇ ਰਹਿਣ ਵਾਲੇ ਵਸਨੀਕ ਇਸ ਗੁਰੂਆਂ ਪੀਰਾਂ ਦੀ ਧਰਤੀ ਦੇ ਵਸਨੀਕ ਆਮ ਕਿਵੇਂ ਹੋ ਸਕਦੇ ਆ ਪਰ ਉਸ ਸਪੇਸ ਭਰਨ ਲਈ ਤੁਹਾਡੇ ਕੋਲ ਇੱਕ ਧਿਰ ਵੀ ਸਿਰਜ ਦਿੱਤੀ ਗਈ ਉਹਨੂੰ ਇਹ ਵੀ ਕਹਿ ਦਿੱਤ ਕਿ ਕਹਿ ਕੇ ਤੌਰ 'ਤੇ ਵੀ ਆਇਆ ਕਰੋ ਇੱਕ ਮੌਕਾ ਇਹਨਾਂ ਨੂੰ ਦੇ ਦਿਓ ਕਿਉਂਕਿ ਉਸ ਸਪੇਸ ਭਰਨੀ ਆ ਔਰ ਸਪੇਸ ਸਰਕਾਰ ਦਾ ਸਟੇਟ ਦਾ ਸਾਰਾ ਜੋਰ ਇਹ ਲੱਗ ਜੂ ਵੀ ਇਹ ਸਪੇਸ ਹੁਣ ਕੋਈ ਨਵੀਂ ਧੇਰਾ ਕੇ ਭਰੇ ਤੇ ਸਾਡਾ ਵੀ ਜੋਰ ਲੱਗਣਾ ਚਾਹੀਦਾ ਵੀ ਅਸੀਂ ਉਹ ਸਪੇਸ ਨੂੰ ਭਰੀਏ ਕਿਉਂਕਿ ਦਾਵਾ ਸਾਡਾ ਸੰਘਰਸ਼ਾ ਸੀ ਕੀਤਾ ਜਿਨ੍ਹਾਂ ਨੇ ਸੰਘਰਸ਼ ਕੀਤਾ ਇਸ ਧਰਤੀ ਲਈ ਜਿਨ੍ਹਾਂ ਨੇ ਜੇਲਾਂ ਕੱਟੀਆਂ ਤਸੀਹੇ ਝੱਲਿਆ ਉਹਦਾ ਦਾਵਾ ਬਣਦਾ ਕਿ ਜਿਹੜਾ ਬਾਹਰੋਂ ਆ ਕੇ ਸਾਡੇ ਤੇ ਇੱਥੇ ਥੋਪ ਦਿੱਤਾ ਜਾਂਦਾ ਦਾਵਾ ਉਹਦਾ ਬਣਦਾ ਇਹ ਸਵਾਲ ਤਾਂ ਪੁੱਛੋ ਆਪਦੇ ਆਪ ਨੂੰ ਸੋ ਦਾਵਾ ਤਾਂ ਅਸੀਂ ਪੇਸ਼ ਕਰ ਰਹੇ ਹਾਂ ਸਪੇਸ ਭਰੀ ਜਾਣੀ ਆ ਤੇ ਜੇ ਕੋਈ ਬਗਾਨਾ ਸਪੇਸ ਭਰ ਗਿਆ ਸਾਡੇ ਖੇਤਰ ਫੇਰ ਪੈਣਗੇ ਸਾਡਾ ਵਟਿਆ ਫੇਰ ਕੁਝ ਨਹੀਂ ਜਾਣਾ ਬੇਰਾ ਵਟੇ ਨਹੀਂ ਪੁੱਛਣਾ ਕਿਸੇ ਨੇ ਸੋ ਇਸ ਕਰਕੇ ਉਸ ਸਪੇਸ ਨੂੰ ਆਪਾਂ ਭਰੀਏ ਸਰਦਾਰ ਈਮਾਨ ਸਿੰਘ ਮਾਨ ਜਿੰਦਾਬਾਦ ਇਹ ਹੀ ਜਿਹੜੀਆਂ ਬੇਨਤੀਆਂ ਸੰਗਤ ਨੂੰ ਕਰਨੀਆਂ ਸੀ ਵੀ ਗੱਲਾਂ ਨੂੰ ਸਮਝੀਏ ਤਾਂ ਸਹੀ ਤੇ ਜੇ ਸਾਡੀ ਆਵਾਜ਼ ਅਸੈਂਬਲੀਆਂ ਚ ਪਾਰਲੀਮੈਂਟਾਂ ਚ ਗੂੰਜਣੋਂ ਬੰਦ ਹੋ ਗਈ ਨਾ ਫਿਰ ਕੱਲ ਨੂੰ ਇਹ ਕੈਸ ਇਹ ਨਹੀਂ ਅਸੀਂ ਕਹਿ ਸਕਦੇ ਵੀ ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ ਮੌਕੇ ਤਾਂ ਆਏ ਆ ਅਸੀਂ ਨਹੀਂ ਖੜੇ ਅਸੀਂ ਨਹੀਂ ਪਛਾਨੇ ਸਾਡੇ ਜਰਨੈਲ ਕੌਣ ਆ ਸਾਡੇ ਆਗੂ ਕੌਣ ਆ